ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਮੀਂਹ ਪੈ ਚੁੱਕਿਆ ਆਪਣੇ ਪਿੰਡ ਤੇ ਕੱਲ੍ਹ ਵੀ ਬਹੁਤ ਜ਼ਿਆਦਾ ਮੀਂਹ ਸੀ, ਰਾਤ ਵੀ ਮੀਂਹ ਆਈ ਗਿਆ। ਤੇ ਜਿਹੜੇ ਛੱਪੜ ਆ ਉਹ ਸਾਰੇ ਪਾਣੀ ਨਾਲ ਭਰ ਗਏ। ਖੇਤਾਂ ਦੇ ਵਿੱਚ ਕਿਆਰੇ ਭਰ ਗਏ ਪਾਣੀ ਦੇ ਬਹੁਤ ਜ਼ਿਆਦੇ, ਤੇ ਛੱਪੜ ਦਾ ਤੇ ਖੇਤਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਛੱਪੜ ਆ ਕਿ ਖੇਤ ਆ। ਉਹ ਸਾਹਮਣੇ ਛੱਪੜ ਆਪਣੇ ਗੁਰਦੁਆਰਾ ਸਾਹਿਬ ਦੇ ਕੋਲੇ ਛੱਪੜ ਆ ਇਹ। ਸੜਕ ਦੇ ਉੱਤੇ ਪਾਣੀ ਚੜ੍ਹ ਗਿਆ, ਉਹ ਸੜਕ ਦੇ ਉੱਤੇ ਸਾਈਕਲ ਜਾਂਦਾ ਤੇ ਕਿੱਡਾ ਕਿੱਡਾ ਪਾਣੀ ਖੜ੍ਹਾ। ਇੱਧਰ ਮੋਟਰਸਾਈਕਲ ਆਉਂਦਾ, ਉਹ ਵੀ ਪਾਣੀ ਵਿੱਚ ਲੰਘਿਆ ਜਾਂਦਾ। ਆਹ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਖੜ੍ਹਾ। ਉਹ ਖੇਤ ਆ ਪਰਲੇ ਪਾਸੇ ਨਿਆਈ, ਉਹ ਨਿਆਈ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਛੱਪੜ ਆ ਕਿ ਨਿਆਈ ਆ ਉਹ। ਤੇ ਆਪਾਂ ਤੁਹਾਨੂੰ ਵਿਖਾਉਣੇ ਆ। ਆਹ ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਤੇ ਦਾਣੇ ਪਾਏ ਪਏ ਆ। ਚਲੋ ਇਹ ਤਾਂ ਬਹੁਤ ਚੰਗੀ ਗੱਲ ਆ, ਪੰਛੀ ਖਾ ਲੈਂਦੇ ਆ। ਤੇ ਵਿਊ ਬਹੁਤ ਸੋਹਣਾ ਬਣ ਗਿਆ, ਮੌਸਮ ਸਾਫ਼ ਹੋ ਗਿਆ ਕਣੀਆਂ ਦੇ ਨਾਲ, ਮੀਂਹ ਦੇ ਨਾਲ। ਕੋਇਲ ਆ ਜਿਹੜੀ ਆਨੰਦ ਲੈ ਰਹੀ ਆ ਮੌਸਮ ਦਾ। ਤੇ ਮੌਸਮ ਬਹੁਤ ਹੀ ਜ਼ਿਆਦਾ ਸੋਹਣਾ ਬਣ ਗਿਆ। ਆਪਾਂ ਵਿਖਾਉਣੇ ਆ ਪਿੰਡ ਦਾ ਆਸਾ ਪਾਸਾ। ਆਪਾਂ ਤਾਂ ਉਤਲੀ ਮੰਜ਼ਿਲ ਤੇ ਫਿਰਦੇ ਹਾਂ ਗੁਰਦੁਆਰਾ ਸਾਹਿਬ ਦੇ। ਨਿਸ਼ਾਨ ਸਾਹਿਬ। ਆਹ ਦੇਖੋ, ਉਹਦਾ ਪਤਾ ਹੀ ਨਹੀਂ ਲੱਗਦਾ ਵੀ ਕਿਆਰੇ ਫੁੱਲ ਭਰੇ ਪਏ ਮੀਂਹ ਨਾਲ। ਜਿਹੜੀਆਂ ਵਿਚਾਲੜੀਆਂ ਵੱਟਾਂ ਸੀ, ਪੱਕੀਆਂ ਵੱਟਾਂ ਦਿਖਦੀਆਂ, ਵਿਚਾਲੜੀਆਂ ਵੱਟਾਂ ਤਾਂ ਦਿਖਦੀਆਂ ਹੀ ਨਹੀਂ। ਕਈ ਥਾਵਾਂ ਤੇ ਕਹਿੰਦੇ ਨੁਕਸਾਨ ਹੋ ਗਿਆ, ਜਿਹੜੀ ਮੂੰਗੀ ਸੀ ਉਹ ਮਾਰੀ ਗਈ, ਬੱਦਲ ਜ਼ਿਆਦਾ ਪੈ ਗਿਆ। ਪਰ ਅਸੀਂ ਕੁਦਰਤ ਦੇ ਨਾਲ ਛੇੜਛਾੜ ਵੀ ਬਹੁਤ ਕਰਦੇ ਹਾਂ। ਕੁਦਰਤ ਵੀ ਫਿਰ, ਕੁਦਰਤ ਨੇ ਆਪਦਾ ਜਿਹੜਾ ਬਦਲਾ ਉਹ ਤਾਂ ਲੈਣਾ ਹੀ ਲੈਣਾ। ਅਸੀਂ ਕੁਦਰਤ ਨੂੰ ਕਹਿੰਦੇ ਜੇ ਇੱਕ ਗੁਣਾ ਦਿੰਦੇ ਹਾਂ ਤਾਂ ਕੁਦਰਤ ਸਾਨੂੰ 10 ਗੁਣਾ ਵਾਪਸ ਕਰਦੀ ਹੈ। ਉਹ ਦੇਣਾ ਅਸੀਂ ਚੰਗਾ ਕਿ ਮਾੜਾ, ਉਹ ਸਾਡੇ ਤੇ ਡਿਪੈਂਡ ਕਰਦਾ, ਤੇ ਸਾਨੂੰ 10 ਗੁਣਾ ਵਾਪਸ ਮਿਲਣਾ ਹੀ ਮਿਲਣਾ। ਅੱਗਾਂ ਲਾ ਲਾ ਕੇ ਅਸੀਂ ਦਰਖਤ ਸਾੜ ਤੇ, ਕਿੰਨਾ ਜਾਨਵਰਾਂ ਦਾ ਨੁਕਸਾਨ ਹੁੰਦਾ, ਪੰਛੀਆਂ ਦਾ, ਜਦੋਂ ਦਰਖਤਾਂ ਦੇ ਉੱਤੇ ਮੱਚ ਜਾਂਦੇ ਆ, ਵਾਹਣਾਂ ਦੇ ਵਿੱਚ ਮੱਚ ਜਾਂਦੇ ਆ, ਤੇ ਫਿਰ ਕੁਦਰਤ ਨੇ ਉਹਦਾ ਬਦਲਾ ਤਾਂ ਲੈਣਾ ਹੀ ਆ ਸਾਥੋਂ। ਨੁਕਸਾਨ ਕਿਤੇ ਵੀ ਹੋਇਆ ਬਹੁਤ ਮਾੜੀ ਗੱਲ ਆ, ਪਰ ਕੁਦਰਤ ਜਦੋਂ ਫਿਰ ਆਪਦਾ ਰੂਪ ਧਾਰਦੀ ਆ ਤਾਂ ਉਹ ਫਿਰ ਆਪਦੇ ਰੰਗ ਤਾਂ ਵਿਖਾਉਂਦੀ ਆ। ਤੇ ਕਿੱਥੇ ਕਿੱਥੇ ਜ਼ਿਆਦਾ ਮੀਂਹ ਪਿਆ, ਦੱਸੋ ਜ਼ਰੂਰ ਕਮੈਂਟਾਂ ਦੇ ਵਿੱਚ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।